ਠੀਕ ਬੋਲਦਾ ਨਹੀਂ ਨਹੀਂ ਉਹ ਉਹ ਦੇਖ ਦੋ ਫੇਰ ਬੋਲੋ ਬੋਲੋ ਬੋਲਣਾ ਨਹੀਂ ਡਰੋਨ ਸ਼ੋ ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਉੱਤਰੀ ਭਾਰਤ ਦੇ ਵਿੱਚ ਜਿਹੜਾ ਕਰਵਾਇਆ ਜਾ ਰਿਹਾ ਆਪਣੀ ਕਿਸਮ ਦਾ ਪਹਿਲਾ 500 ਡਰੋਨਸ ਦੇ ਨਾਲ ਇਹ ਡਰੋਨ ਸ਼ੋ ਸਾਇੰਸ ਰਿਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਇਸ ਵਕਤ ਅਸਮਾਨ ਦੇ ਵਿੱਚ 500 ਡਰੋਨਸ ਇਕੱਠੇ ਆਪਣੀ ਪੂਰੀ ਲੈ ਦੇ ਵਿੱਚ ਚਲਦੇ ਹੋਏ ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ ਜਦੋਂ ਹਿੰਦੂ ਧਰਮ ਖਤਰੇ ਵਿੱਚ ਸੀ ਤੇ ਕਸ਼ਮੀਰੀ ਪੰਡਤਾਂ ਨੇ ਆ ਕੇ ਬਾਬਾ ਤੇਗ ਬਹਾਦਰ ਕੋਲ ਗੁਜ਼ਾਰਿਸ਼ ਕੀਤੀ ਸੀ ਫਰਿਆਦ ਕੀਤੀ ਸੀ ਕਿ ਉਹਨਾਂ ਦਾ ਧਰਮ ਖਤਰੇ ਵਿੱਚ ਹੈ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਸ਼ੀਸ਼ ਬਲੀਦਾਨ ਕਰਕੇ ਪੂਰੇ ਹਿੰਦੂ ਧਰਮ ਦੀ ਰੱਖਿਆ ਕੀਤੀ ਸੀ ਤੇ ਹਿੰਦੂ ਧਰਮ ਦੀ ਚਾਦਰ ਬਣ ਕੇ ਸਾਹਮਣੇ ਆਏ ਸੀ ਅੱਜ ਇਹ ਡਰੋਨ ਸ਼ੋ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਵਿਰਾਸਤੇ ਖਾਲਸਾ ਆਨੰਦਪੁਰ ਸਾਹਿਬ ਦੇ ਵਿੱਚ

ਤੱਲ ਕਰ ਦਿੱਤੇ ਜਾਂਦੇ ਇਸ ਦੌਰਾਨ ਉਸਨੇ ਆਪਣੇ ਸਿਪਾ ਸਰਦਾਰ ਇਫਤਿਹਾਰ ਖਾਨ ਨੂੰ ਕਸ਼ਮੀਰ ਦੇ ਇਲਾਕੇ ਵਿੱਚ ਜਗਮੀ ਧਰਮ ਬਚਾ ਲਈ ਕਰਨ ਵਾਸਤੇ ਭੇਜਿਆ ਕਸ਼ਮੀਰੀ ਬ੍ਰਾਹਮਣ ਆਪਣਾ ਧਰਮ ਬਚਾਉਣ ਲਈ ਕਈ ਹੌਂਸਲਾ ਦਿਖਾਇਆ ਪਰ ਕਿਸੇ ਨੇ ਨਿਰਾ ਦੀ ਬਾਣ ਅਖੀਰ ਉਹਨਾਂ ਨੂੰ ਸਿਂਗੁਰ ਦੇ ਬਾਦ ਚੋਣ ਲਾਇਆ ਕੋਈ ਹੂਰ ਨਾ ਸਕੀ ਸੀ گرو کا محل صاحب جشمیری پنڈت بہادر صاحب کو فریاد لے کے آئے سن ਦੇਸਪੀ ਬਾਤ ਹੈ ਸੀ ਦਿੱਲੀ ਸ਼ਾਇਰ ਇਹ ਦਿੱਲੀ ਰਹਿਣਾ ਦੇ ਵਾਲਾ ਵਾਕ ਜਦੋਂ ਗੁਰੂ ਸਾਹਿਬ ਲੋਕਾਇਤ ਸੋਮ ਕਰਨ ਵਾਲੇ ਸੰਸਾਰੀ ਬਾਦਸ਼ਾਹ ਦੇ ਕੇ دیوار ਬਣ ਕੇ ਖੜੇ ਦਿੱਲੀ ਦਾ

ਦਰੁਨਾਤੋ ਅਸਫੀਜ ਅੱਲਾ ਦਾ ਨਹੀਂ ਇੱਕ ਹੋਰ ਵੱਡਾ ਸਾਰਾ ਦੇਖ ਚਾਹੁੰਦਾ ਉਹ ਸੇਕਨ ਅੱਗ ਬਾਲ ਕੇ ਪਾਣੀ ਉਬਾਲਣਾ ਸ਼ੁਰੂ ਕਰ ਦਿੱਤਾ ਤੇ ਭਾਈ ਗਿਆਨਦਾਸ ਜੀ ਉਸ ਵਿੱਚ ਬੈਠ ਗਏ ਭਾਈ ਗਿਆਨਦਾਸ ਜੀ ਮੁਸਕਰਾਉਂਦੇ ਹੋਏ ਸਿੰਘ ਗੁਰਤੇਗ ਭਾਈ ਗਿਆਲਾ ਜੀ ਦੀ ਸ਼ਹਾਦਤ ਜਿਨ੍ਹਾਂ ਨੂੰ ਸੇਕ ਦੇ ਵਿੱਚ ਗਰਮ ਗਰਮ ਤੇਕ ਦੇ ਵਿੱਚ ਪਾਣੀ ਉਬਾਲ ਕੇ ਉਹਨਾਂ ਦੇ ਚਮੜੀ ਭਟਣ ਲੱਗੀ ਗਰਮ ਪਾਣੀ ਦੇ ਨਾਲ ਹੀ ਉਹਨਾਂ ਦੇ ਸਰੀਰ ਨੂੰ ਖਤਮ ਕਰ ਦਿੱਤਾ। ਕੱਟੀਆਂ ਵੀ ਨਿਕਲੀਆਂ। ਕਰੋਨਾ ਦੇ ਮੁਕਾਬਲ ਵਿੱਚ ਸੁਖਣੀ ਸਾਹਿਬ ਦੀ ਆਵਾਜ਼ ਪੂਰੀ ਫਜ਼ਾ ਵਿੱਚ ਗੂੰਜਦੀ ਹੈ। ਉੱਤਰ ਦੇ ਇੱਕ ਚੁੱਲ੍ਹੇ ਤੇ ਨਜ਼ਰ ਆਈ ਵਿੱਚ ਦੇਹ ਪਈ ਕਿਸੇ ਦੀ ਜਲਦੀ ਹੈ। ਸ਼ੂ ਸ਼ੂ ਕਰਕੇ ਨਾਲੋਂ ਸਾੜਦਾ ਚਰਣ ਚਰਣ ਕਰਕੇ ਚੜਹੀ ਢੜਦੀ ਹੈ। ਇਧਰ ਸ਼ੀਤਲ ਗੁਰਬਾਣੀ ਦੇ ਜੋਸ਼ ਅੰਦਰ ਲਹਿਰ ਨੂਰ ਦੀ ਨਾੜਾ ਚ ਚੱਲਦੀ ਉਸ ਤੋਂ ਬਾਅਦ ਕਾਈ ਸਤੀ ਦਾਸ ਜੀ ਨੇ ਉਹਨਾਂ ਦਰਿੰਦਿਆਂ ਨੇ ਰੂਹ ਦੇ ਵਿੱਚ ਲਪੇਟ ਕੇ ਜਿਉਂਦੇ ਅਸਾਂ ਭਾਈ ਸਤੀ ਦਾਸ ਜੀ ਦੀ ਸ਼ਹਾਦਤ ਸੀ ਆਪਣੇ ਭਰਾ ਭਾਈ ਮਤੀ ਦਾਸ ਵਾਂ ਅਡੋਲ ਸ਼ਾਂਤ ਚਿਤ ਖੜੇ ਬਾਣੀ ਪੜਦੇ ਵਿੱਚ ਸ਼ਹੀਦ تینا سکھن یا شہیدی اقبال قاضی محبود گورا سر گروہ تیر مہادر جی بولایا لایا دیونا نم فتوہ پڑھ کے سنام لگا تمہارے کرامات یا دین اسلام گروہ جی نے قاضی دیا دونا شرطن انتار کر دے بے کہا کہ میں زبردستی مذہب تبدیل کرن دے کلاف میں نو کوئی بھی میرے پر ہت ਮਜ਼ਨੂਮਾ ਦੀ ਰਾਖੀ ਤੇ ਮਨੁੱਖੀ ਅਧਿਕਾਰਾਂ ਲਈ ਕੀਤੇ ਬਚਨਾਂ ਤੋਂ ਗੁਜ਼ਾਰਾ ਨਹੀਂ ਸਕਿਆ। ਕਾਜ਼ੀ ਨੇ ਚੁਝਲਾਉਂਦੇ ਹੋਏ ਜਲਾਦ ਨੂੰ ਇਸ਼ਾਰਾ ਕੀਤਾ ਤੇ ਜਲਾਦ ਸૈયਦ ਜਲਾਲਉਦੀਨ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਵਿੱਤਰ ਸਿਰ ਧੜ ਨਾਲੋਂ ਵੱਖ ਕਰ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦ ਹੋਣ ਦਾ ਦ੍ਰਿਸ਼ ਡਰੋਨਸ ਦੇ ذریعے ਆਸਮਾਨ ਦੇ ਵਿੱਚ ਸ਼ਮਕਦਾ ਹੋਇਆ ਪ੍ਰਮੁਖਿਆ ਬਿਆਨ ਇੱਕ ਮਹਾਦੇਵ ਸੀਂਗ ਰਿਆ ਕਰੀ ਨਾ ਕਿੰ ਨੂੰ ਇੱਕ ਮਹਾਦੇਵ ਕੇ ਚਲਗ ਹੈ ਉਹ జగਤ ਕੋ ਸੂਤ ਆ ਆ ਆ ਸਭ ਜਗਤ ਦੇ ਉਹ ਜੈ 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 ਸੁਰ ਪਾਈ ਜੈਤਾ ਜੀ ਜੋ ਇੱਕ ਰਗਰੇਟਾ ਸਿਖ ਸੰਗ ਗੁਰੂ ਸਾਹਿਬ ਦਾ ਪਵਿੱਤਰ ਸੀਸ

ਅਸਮਾਨ ਦੇ ਵਿੱਚ 500 ਡਰੋਨ ਗੁਰੂ ਸਾਹਿਬ ਦੀ ਸ਼ਹਾਦਤ ਦਾ ਪੂਰਾ ਸੀਨ ਵਿਖਾਉਂਦੇ ਹੋਏ ਪੰਜਾਬ ਸਰਕਾਰ ਵੱਲੋਂ ਰਾਸਤੇ ਖਾਲਸਾ ਵਿੱਚ ਇਹ ਸਾਰਾ ਡਰੋਨ ਸ਼ੋਅ ਦਿਖਾਇਆ ਜਾ ਰਿਹਾ ਹੈ ਜੇਲੇ ਕਿਚੰਜੂ ਰਾਖਾ ਪ੍ਰਭੂਤਾ ਦਾ ਇਸ ਹਾਲ ਅੱਜ 3 ਤਈ ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਇੱਕ ਦੁਨੀਆ ਦੇ ਸ਼ਹਾਦਤ ਦੇ ਹਰ ਇੱਕ ਜਗਾ ਤੇ ਜਿੱਥੇ ਜਿੱਥੇ ਵੀ ਹਿੰਦੂ ਦੀ ਜੱਤ ਕੋਈ ਭਾਰਤੀ ਰਹਿੰਦਾ ਹੈ ਹਿੰਦੀ ਚਾਦਰ ਗੁਰੂ ਇੱਕ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹਾਦਤ ਦੇ ਦਿਨ ਮਨਾ ਰਿਹਾ ਹੈ ਪੰਜਾਬ ਸਰਕਾਰ ਅਤੀ ਸ਼੍ਰੋਮਣੀ ਕਉ ਦੋਰਾ ਪ੍ਰਬੰਧਕ ਕਮੇਟੀ ਵੀ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਇਹ ਦਿਹਾੜਾ ਮਨਾ ਰਹੇ ਨੇ ਜਿੱਥੇ ਚਾਹਨੀ ਚੋਕ ਦਿੱਲੀ ਦੇ ਵਿੱਚ ਪੱਛੀਨ ਨਵੰਬਰ ਨੂੰ ਗੁਰੂ ਸਾਹਿਬ ਦਾ ਸ਼ਹੀਦੀ ਦਿਵਸ ਮਨਾਇਆ ਜਾਣਾ ਹੈ ਤੇ ਉਸ ਦਿਨ阿里 ਅਨੰਦਪੁਰ ਸਾਹਿਬ ਵਿੱਚ ਗੁਤਰਾ ਸਿਸਕਾ ਸਾਹਿਬਸ਼ ਮਨਾਇਆ ਜਾਣਾ ਹੈ ਉੱਥੇ ਹੀ 29 ਨਵੰਬਰ ਨੂੰ